ਲੋ ਜੀ, ਇਕਬਾਲ ਗ਼ਾਲਿਬ ਜੀ ਮੇਰੇ ਨਾਲ ਹੈ। ਇਕਬਾਲ ਜੀ, ਕਿਵੇਂ ਦੇਖਦੇ ਹੋ, ਕਿਵੇਂ ਦਾ ਰਿਹਾ ਫਾਈਨਲ ਮੈਚ?
ਧੰਨਵਾਦ ਹੈ।
ਅ, ਸਭ ਤੋਂ ਪਹਿਲਾਂ NZ Punjabi News ਦਾ ਬਹੁਤ ਬਹੁਤ ਧੰਨਵਾਦ ਆ ਜੀ। ਫਾਈਨਲ ਦੀ ਗੱਲ ਕਰੀਏ, ਸੈਮੀ ਫਾਈਨਲਾਂ ਦੀ ਗੱਲ ਕਰੀਏ, ਪਹਿਲੇ ਮੈਚਾਂ ਦੀ ਗੱਲ ਕਰੀਏ, ਵਾਕਈ ਅ, ਜਿੱਦਾਂ ਦੇ ਲੋਕਲ ਮੁਕਾਬਲੇ ਜਿਹੜੇ ਨਿਊਜ਼ੀਲੈਂਡ ਦੇ ਖੇਡ ਸੀਜ਼ਨ ਦੇ ਹੋਏ ਸੀਗੇ, ਉਦਾਂ ਦੀ ਉਮੀਦ ਕਰਕੇ ਆਏ ਸੀ ਦਰਸ਼ਕ ਅੱਜ ਕਿ ਉਸੇ ਤਰ੍ਹਾਂ ਦੀ ਕਬੱਡੀ ਸਾਨੂੰ ਦੇਖਣ ਨੂੰ ਮਿਲੇਗੀ। ਚਾਹੇ ਇੰਡੀਆ ਤੇ ਪਾਕਿਸਤਾਨ ਦਾ ਮੈਚ ਹੋਵੇ ਸੈਮੀ ਫਾਈਨਲ, ਚਾਹੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦਾ ਸੈਮੀ ਫਾਈਨਲ ਹੋਵੇ, ਬਹੁਤ ਨੈਕ ਟੂ ਨੈਕ ਫਾਈਟ ਰਹੀ ਆ। ਪਰ ਫਾਈਨਲ ਦੇ ਵਿੱਚ ਨਿਊਜ਼ੀਲੈਂਡ ਵਾਲੇ ਪਹਿਲੇ ਹਾਫ ਦੇ ਵਿੱਚ ਬੜੇ ਭਾਰੀ ਅ, ਜਿਹੜੇ ਪੈ ਗਏ ਸੀਗੇ ਪਾਕਿਸਤਾਨ ਦੇ ਉੱਤੇ ਤੇ ਵੱਡਾ ਅੰਤਰ ਜਿਹੜਾ ਨਿਊਜ਼ੀਲੈਂਡ ਨੇ ਪਹਿਲਾਂ ਹੀ ਪਾ ਲਿਆ ਸੀਗਾ। ਸ਼ੀਲੂ ਬਾਹੂ ਅਕਬਰਪੁਰ ਤੇ ਅੰਬਾਸੁਰ ਸਿੰਘ ਤੇ ਮੱਖਣ ਮੱਖੀ, ਹੋਰ ਵੀ ਅ, ਮਨੀਸ਼ ਵਰਗੇ, ਅ, ਅ, ਅਮਨ ਦਿਉਰੇ ਵਰਗੇ, ਰਵੀ ਦਿਉਰੇ ਵਰਗੇ, ਅ, ਉਹਨਾਂ ਦੀ ਇੱਕ ਪੋ- ਅ, ਇੱਕ ਪਲੈਨਿੰਗ ਨਾਲ ਆਏ ਸੀ ਕਿ ਪਹਿਲੇ ਹੀ ਹਾਫ ਦੇ ਵਿੱਚ ਵੱਡੀ ਲੀਡ ਜਿਹੜੀ ਹਾਸਲ ਕਰ ਲੈਣੀ ਆ ਤੇ ਜ- ਜਿਹੜੀ ਲੀਡ ਹਾਸਲ ਕੀਤੀ, ਨਿਊਜ਼ੀਲੈਂਡ ਦੀ ਟੀਮ ਵਿਨਰ ਰਹੀ ਤੇ ਪਾਕਿਸਤਾਨ ਦੀ ਟੀਮ ਸੈਕੰਡ ਆਈ। ਛੇ ਦੀਆਂ ਛੇ ਟੀਮਾਂ, ਉੱਚ ਕੋਟੀ ਦੀ ਕਬੱਡੀ ਦੇਖਣ ਨੂੰ ਮਿਲੀ, ਪਾਰਟੀਸਪੇਟ ਕੀਤਾ, ਮਾਲਕ ਦੀ ਮਿਹਰ ਰਹੀ। ਅ, ਬਲਵੀਰ ਸਿੰਘ ਦੁੱਲੇ ਦੇ ਸੱਟ ਲੱਗੀ, ਅਰਦਾਸ ਕਰੀਏ ਉਹ ਖਿਡਾਰੀ ਜਲਦੀ ਤੰਦਰੁਸਤ ਹੋਵੇ, ਜ਼ਿਆਦਾ ਜਿਹੜੀ ਸੱਟ ਗੰਭੀਰ ਨਾ ਹੋਵੇ ਤੇ ਤੰਦਰੁਸਤੀਆਂ ਬਖਸ਼ੇ ਮਾਲਕ ਉਸ ਖਿਡਾਰੀ ਨੂੰ। ਤੇ ਅ, ਮੈਂ ਧੰਨਵਾਦ ਕਰਦਾ ਆਪਣੇ ਤੌਰ ਤੇ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦਾ ਅ, ਤੇ ਸਿੱਖ ਕਲਚਰ ਸੁਪਰੀਮੋ ਸਿੱਖ ਸੁਸਾਇਟੀ ਨਿਊਜ਼ੀਲੈਂਡ ਦਾ, ਭਾਜੀ ਦਲਜੀਤ ਵਿਰਕ ਹੋਣਾਂ ਦਾ, ਗੋਪੀ ਬੈਂਸ ਹੋਣਾਂ ਦਾ, ਬਬਲੂ ਕੁਰੂਕਸ਼ੇਤਰ ਦਾ, ਅ, ਗੋਪੀ ਹਕੀਮਪੁਰ ਦਾ, ਕੰਤੇ ਧਾਲੀਵਾਲ ਦਾ, ਗੋਲਡੀ ਸੋਤੇ ਉਹਨਾਂ ਦਾ, ਸਾਰੀ ਜਿੰਨੀ ਸੰਗਤ ਆ ਨਿਊਜ਼ੀਲੈਂਡ ਦੇ, ਅ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਤੇ ਇਸ ਵੱਡੇ ਇਵੈਂਟ ਦੇ ਵਿੱਚ ਦੂਜੀ ਵਾਰ ਸੱਦਾ ਦੇ ਕੇ ਖੇਡ ਕਬੱਡੀ ਦੇ ਇਸ ਮਾਈਕ ਤੋਂ ਗੱਲਾਂ ਕਰਨ ਦਾ ਮੌਕਾ ਦਿੱਤਾ।
ਵਾਸਤੇ ਤਾਂ ਸਾਰੇ ਹੀ ਸੱਦੇ ਆ।
ਤੇ ਕੁਝ ਦੇਰ ਕ ਮੈਚ ਆ ਜਿਹੜਾ ਰੁਕਿਆ ਵੀ ਰਿਹਾ, ਰੌਲਾ ਵੀ ਪਿਆ, ਕਈ ਤਰ੍ਹਾਂ ਦੇ ਇਲਜ਼ਾਮਬਾਜ਼ੀ ਆ ਜਿਹੜੀ ਉਹ ਵੀ ਹੋਈ ਆ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਅ, ਭਾਜੀ, ਉਹ ਪਾਰਟ ਆਫ ਗੇਮ ਹੁੰਦੀ ਆ। ਅ, ਚਲੋ ਜੇ ਜਿੱਤ ਜਾਂਦੇ ਤਾਂ ਸਾਰਾ ਕੁਝ ਢੱਕਿਆ ਜਾਣਾ ਸੀਗਾ ਤੇ ਪਾਰਟ ਆਫ ਗੇਮ ਆ। ਰੂਲ ਰੈਗੂਲੇਸ਼ਨ ਜਿਹੜੇ ਕਬੱਡੀ ਫੈਡਰੇਸ਼ਨ ਦੇ, ਉਹ ਸਵੇਰ ਤੋਂ ਹੀ ਫੋਲੋ ਜਿਹੜੇ ਕੀਤੇ ਗਏ ਹੈਗੇ ਆ। ਇਹ ਪਾਰਟ ਆਫ ਗੇਮ ਹੁੰਦੀ ਆ ਵੀ ਕਿਸ ਤਰ੍ਹਾਂ ਅ, ਦੂਜੀ ਟੀਮ ਦੇ ਉੱਤੇ ਭਾਰੂ ਹੋਣਾ, ਕਿਸ ਤਰ੍ਹਾਂ ਦੂਜੀ ਟੀਮ ਨੂੰ ਆਪਾਂ ਅੰਡਰ ਪ੍ਰੈਸ਼ਰ ਲੈ ਕੇ ਆਉਣਾ ਤੇ ਜਿਹੜਾ ਨਾਲ ਕੱਪ ਜਿਹੜਾ ਜਿੱਤਿਆ ਜਾ ਸਕੇ। ਤੁਹਾਡਾ ਦੇਸ਼ ਅੱਜ ਕੱਪ ਜਿੱਤ ਗਿਆ, ਤੁਹਾਨੂੰ ਮੁਬਾਰਕਬਾਦ ਹੈ। ਤੇ ਵੱਖਰੇ ਇਤਿਹਾਸ ਅ, ਨਿਊਜ਼ੀਲੈਂਡ ਦੇਸ਼ ਨੇ ਪੂਰੀ ਦੁਨੀਆ ਦੇ ਵਿੱਚ ਅ, ਰਚਤੇ ਆ ਜੀ। ਕੰਟਰੀ ਬਹੁਤ ਛੋਟਾ, ਜੇ ਆਪਾਂ ਮੈਪ ਦੇ ਉੱਤੇ ਗੱਲ ਕਰੀਏ, ਵਰਲਡ ਮੈਪ ਦੇ ਉੱਤੇ ਇਸ ਨਿਊਜ਼ੀਲੈਂਡ ਦੇਸ਼ ਦਾ ਨਕਸ਼ਾ ਦੇਖੀਏ ਤੇ ਪਰ ਕਬੱਡੀ ਜਗਤ ਦੇ ਵਿੱਚ ਜੋ ਨਿਊਜ਼ੀਲੈਂਡ ਵਾਲਿਆਂ ਨੇ ਕਰਤਾ ਸਾਲ ਦੇ ਵਿੱਚ ਤੇ ਬਹੁਤ ਸਿਰਾ ਕਰਤਾ ਜੀ।
ਜੀ, ਸ਼ੁਕਰੀਆ ਭਾਜੀ, ਤੁਸੀਂ ਬਹੁਤ ਅਹਿਮ ਜਾਣਕਾਰੀ ਸਾਡੇ ਨਾਲ ਸਾਂਝੀ ਕਰਦੇ ਰਹੇ ਹੋ ਸਾਰਾ ਦਿਨ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਤੁਹਾਡੇ ਦਰਸ਼ਕ ਸਾਨੂੰ ਦੇਖ ਰਹੇ ਆ, ਮੈਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦਾ। ਸਾਥ ਚੱਲਦੇ ਰਹੇ, ਅਗਲੇ ਸਾਲ ਆਪਾਂ ਫੇਰ ਇਸੇ ਤਰ੍ਹਾਂ ਇਸੇ ਗਰਾਊਂਡ ਦੇ ਵਿੱਚ ਰੌਣਕ ਲਾਵਾਂਗੇ। ਪੂਰੇ ਸੀਜ਼ਨ ਦੇ ਵਿੱਚ ਇਸ ਮਾਈਕ ਤੋਂ, ਕਬੱਡੀ ਗਰਾਊਂਡ ਦੇ ਵਿੱਚੋਂ ਜੇ ਕਿਸੇ ਦੀ ਆਨ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੋਲਿਆ ਗਿਆ ਹੋਵੇ ਤਾਂ ਆਪਣੇ ਛੋਟਾ ਭਰਾ ਸਮਝ ਕੇ ਮਾਫ ਕਰਿਓ ਤੇ ਅੱਗੇ ਵਾਸਤੇ ਫੇਰ ਸੇਵਾ ਕਰਨ ਦਾ ਜਿਹੜਾ ਅ, ਮੌਕਾ ਦਿਓ। ਅਗਲੇ ਸਾਲ ਫੇਰ ਆਪਾਂ ਇਸ ਧਰਤੀ ਤੇ ਅ, ਮਾਲਕ ਦੀ ਮਿਹਰ ਨਾਲ ਪਹੁੰਚਾਂਗੇ। ਧੰਨਵਾਦ ਤੁਹਾਡਾ, NZ Punjabi News ਦਾ, ਤੁਹਾਡੀ ਸਾਰੀ ਟੀਮ ਦਾ ਮੁਬਾਰਕਾਂ ਤੁਹਾਨੂੰ।
ਤਾੜੀਆਂ ਮਾਰ ਦਿਓ।